ਸ਼੍ਰੀ ਕੁਮਾਰ ਅਮਿਤ ਜੀ ਨੂੰ ਵੀ ਜਾ ਕੇ ਦੱਸਿਆ, ਉਹਨਾਂ ਨੇ ਤਾਂ ਫਾਈਲ ਭਗਾ ਕੇ ਮੂੰਹ ਤੇ ਮਾਰੀ ਕਿ ਦਫਾ ਹੋ ਜਾਓ ਯਹਾਂ ਸੇ, ਕੋਈ ਮਤਲਬ ਬੇਕਾਰ ਮੈਂ ਟਾਈਮ ਖਰਾਬ ਨਾ ਕਰੋ। ਔਰ ਵੇਨੂ ਪ੍ਰਸਾਦ ਜੀ, ਉਹਨਾਂ ਨੂੰ ਮੈਂ ਜਾ ਕੇ ਉਹਨਾਂ ਦੇ ਦਫ਼ਤਰ 'ਚ ਜਾ ਕੇ ਦੱਸ ਕੇ ਆਇਆ ਕਿ ਜਨਾਬ ਇਸ ਤਰ੍ਹਾਂ ਹੋ ਰੱਖਿਆ, ਰਿਟਨ 'ਚ ਹਰ ਇੱਕ ਨੂੰ ਦਿੱਤਾ ਵਾ। ਔਰ ਸਾਰੇ ਸੀਐਮ ਸਾਹਿਬ ਨੂੰ ਵੀ ਕਿੰਨੀ ਵਾਰੀ ਕਰਿਆ, ਉਥੋਂ ਆ ਜਾਂਦਾ ਪਰ ਕਾਰਵਾਈ ਨਹੀਂ ਕੋਈ ਹੁੰਦੀ। ਬਸ ਦੁੱਖ ਇਹੀ ਗੱਲ ਦਾ।
ਤੇ ਕੌਣ ਨੇ ਉਹ ਮਾਫੀਆ ਵਾਲੇ ਜਿਨ੍ਹਾਂ ਨੇ ਜ਼ਮੀਨ ਧੋਖਾਧੜੀ ਨਾਲ ਜਾਂ ਕਹਿ ਲਓ ਗਲਤ?
ਕੰਪਲੇਂਟਾਂ ਪਟੀਸ਼ਨਰ ਵੱਲੋਂ ਟਾਈਮ ਐਂਡ ਅਗੇਨ ਇਹਦੇ ਵਿੱਚ ਬਾਰੇ ਕੀਤੀਆਂ ਜਾ ਰਹੀਆਂ ਸੀਗੀਆਂ। ਪ੍ਰਸ਼ਾਸਨ ਦੇ ਕੁਝ ਅਫਸਰਾਨਾਂ ਨੇ ਇਹ ਵੀ ਲਿਖਤਾ ਵੀ ਕਿਉਂਕਿ ਇਹ ਫਰਜ਼ੀਵਾੜਾ ਹੋਇਆ, ਇਹ 'ਚ ਐਫ ਆਈ ਆਰ ਕਰਨੀ ਬਣਦੀ ਹੈ, ਤੇ ਦੋ ਹਜ਼ਾਰ ਬਾਈ ਦੀ ਗੱਲ ਕਰ ਰਿਹਾ ਮੈਂ। ਉਹਦੇ ਬਾਵਜੂਦ ਹੁਣ ਦੋ ਹਜ਼ਾਰ ਚੌਵੀ ਹੋ ਗਿਆ, ਲੇਕਿਨ ਪਤਾ ਨਹੀਂ ਕਿਉਂ, ਕਿਉਂਕਿ ਕਿਸੇ ਦੀ ਪ੍ਰਾਈਵੇਟ ਜ਼ਮੀਨ ਨਹੀਂ ਹੈ, ਸ਼ਾਇਦ ਸਰਕਾਰ ਨੂੰ ਕੋਈ ਪਈ ਪਈ ਨਹੀਂ ਹੈ ਵੀ ਉਹਨਾਂ ਦੀ ਜ਼ਮੀਨਾਂ ਖੁੱਝ ਰਹੀਆਂ ਹੱਥੋਂ, ਮਾ ਲੈਂਡ ਮਾਫੀਆ ਉਹਨੂੰ ਗ੍ਰੈਬ ਕਰਕੇ ਹੋਰ ਲੋਕਾਂ ਦੇ ਨਾਲ ਵੀ ਧੋਖਾਧੜੀ ਕਰ ਰਿਹਾ, ਸਰਕਾਰ ਨਾਲ ਵੀ ਧੋਖਾਧੜੀ ਕਰ ਰਿਹਾ, ਲੇਕਿਨ ਪ੍ਰਸ਼ਾਸਨ ਨੇ ਅੱਖਾਂ ਮੂੰਦ ਰੱਖੀਆਂ ਨੇ।
ਨਹੀਂ ਕਿ ਪਰ ਗੁਰਦੁਆਰੇ ਦੇ ਨਾਲ ਕੋਈ ਸੰਬੰਧ ਆ ਉਹਨਾਂ ਦਾ, ਉੱਥੇ ਆਹਲੂਵਾਲੀਏ ਹੈ। ਤੇ ਉਹ ਦੇਖੋ ਉਹਨਾਂ, ਮੈਂ ਇੱਕ ਚੀਜ਼ ਨੋਟ ਕਰਦਾ ਕਿ ਜਿਹੜੇ ਲੋਕਾਂ ਨੇ ਤੀਹ ਸਾਲ ਤੋਂ ਇਹ ਚੋਰੀ ਨੂੰ ਛੁਪਾ ਕੇ ਰੱਖਿਆ, ਉਹਨਾਂ ਨੇ ਲੋਕਾਂ ਨੇ ਸੇਮ ਪੈਟਰਨ ਦੇ ਨਾਲ ਹੋਰ ਕਿੰਨੇ ਧਾਂਦਲੀ ਹੋਰ ਕਰੀ ਹੋਏਗੀ, ਉਹ ਮੈਟਰ ਆਫ ਕੰਸਰਨ ਹੈ। ਉਹਦੇ ਉੱਪਰ ਸਰਕਾਰ ਅਗਰ ਧਿਆਨ ਲਗਾਏ ਤਾਂ ਇਹ ਜਿਹੇ ਹੋਰ ਕਿੰਨੇ ਮਸਲੇ ਉਜਾਗਰ ਹੋ ਜਾਣਗੇ।
ਪਟਵਾਰੀ ਤਹਿਸੀਲਦਾਰ ਕੋਲੇ ਜਦੋਂ ਆਪਾਂ ਰਜਿਸਟ੍ਰੇਸ਼ਨ ਡਾਕੂਮੈਂਟ ਲਈ ਕਰਾਉਂਦੇ ਹਾਂ ਤਾਂ ਸਭ ਤੋਂ ਪਹਿਲਾ ਕੰਮ ਇਹ ਦੇਖਣਾ ਹੁੰਦਾ ਵੀ ਇਹ ਵੇਚੀ ਕਿਹਦੇ ਵੱਲੋਂ ਜਾ ਰਹੀ ਹੈ, ਕੀ ਉਸ ਬੰਦੇ ਕੋਲੇ ਉਸ ਚੀਜ਼ ਨੂੰ ਵੇਚਣ ਦਾ ਅਧਿਕਾਰ ਹੈ, ਕੀ ਉਹਦੀ ਕਪੈਸਿਟੀ ਹੈ ਉਸ ਚੀਜ਼ ਨੂੰ ਵੇਚਣ ਦੀ। ਜੇ ਉਹ ਬੰਦਾ ਮਾਲਕ ਹੀ ਨਹੀਂ ਹੈਗਾ ਤਾਂ ਉਹ ਵੇਚ ਕਿਵੇਂ ਸਕਦਾ ਚੀਜ਼ ਨੂੰ? ਇੱਥੇ ਜਿਹੜੀ ਚੀਜ਼ ਪਰਦਾ ਪਾਇਆ ਗਿਆ ਉਹ ਇਸੇ ਚੀਜ਼ 'ਤੇ ਵੀ ਜਿਹੜੀ ਗ੍ਰਾਮ ਪੰਚਾਇਤ ਦੀ ਜ਼ਮੀਨ ਸੀ, ਕੋਈ ਪ੍ਰਾਈਵੇਟ ਬੰਦਾ ਉਹਨੂੰ ਵੇਚ ਰਿਹਾ। ਰਾਜਪੁਰੇ ਦੀ ਗੱਲ ਹੈ, ਰੈਵਨਿਊ ਸਟੇਟ ਆਫ ਰਾਜਪੁਰਾ ਜਿਹੜਾ, ਉੱਥੇ ਇੱਕ ਬੜੀ ਪ੍ਰਾਈਮ ਲੋਕੇਸ਼ਨ 'ਤੇ ਲੈਂਡ ਸੀਗੀ। ਇਹ ਲੈਂਡ ਜਿਹੜੀ ਹੈ ਗ੍ਰਾਮ ਪੰਚਾਇਤ ਦੀ ਸੀ। ਲੇਟਰ ਔਨ ਜਿਹੜੀ ਜਿਵੇਂ ਆਮ ਤੌਰ 'ਤੇ ਪਾਪੂਲੇਸ਼ਨ ਵਧਣ ਤੋਂ ਬਾਅਦ ਗ੍ਰਾਮ ਪੰਚਾਇਤ ਜਿਹੜੀਆਂ ਮਿਊਨਸੀਪਲ ਕਾਉਂਸਲ ਜਾਂ ਮਿਊਨਸੀਪਲ ਕਮੇਟੀਜ਼ ਦੇ ਵਿੱਚ ਫਾਰਮੂਲੇਟ ਹੋ ਜਾਂਦੀਆਂ, ਉਵੇਂ ਇਹ ਵੀ ਲੈਂਡ ਉਹਨਾਂ ਦੇ ਅੰਡਰ ਆ ਗਈ। ਲੇਕਿਨ ਜੋ ਇਸ ਲੈਂਡ ਦੇ ਨਾਲ ਹੋਇਆ ਹੈ, ਉਹਦੇ ਬਾਬਤ ਜੋ ਹੈ ਕਾਫੀ ਜ਼ਿਆਦਾ ਇਨਵੈਸਟੀਗੇਸ਼ਨ ਅਤੇ ਇਨਕੁਆਇਰੀਆਂ ਕੰਡਕਟ ਹੋ ਗਈਆਂ ਨੇ, ਜਿਹਦੇ ਵਿੱਚ ਇਹ ਸਭ ਸਾਹਮਣੇ ਆਇਆ ਵੀ ਇਹ ਗ੍ਰਾਮ ਪੰਚਾਇਤ ਦੀ ਸ਼ਾਮਲਾਟ ਦੇ ਲੈਂਡ ਨੂੰ ਕੋਈ ਪ੍ਰਾਈਵੇਟ ਬੰਦਿਆਂ ਨੇ ਫਰਜ਼ੀ ਕੋਈ ਡਾਕੂਮੈਂਟਸ ਬਣਾ ਕੇ ਇਹਨੂੰ ਅੱਗੇ ਸੇਲ ਆਊਟ ਕਰਤਾ ਅਤੇ ਪ੍ਰਸ਼ਾਸਨ ਨੇ ਬਿਨਾਂ ਦੇਖੇ ਉਹਨਾਂ ਜਿਹੜੀ ਹੈ ਸੇਲ ਡੀਡਾਂ ਨੂੰ ਅਪਰੂਵ ਵੀ ਕਰਤਾ। ਉਹ ਤੋਂ ਬਾਅਦ ਇਹ ਮਿਊਟੇਸ਼ਨਸ ਦੇ ਵਿੱਚ ਵੀ ਚੜ੍ਹਾ ਦਿੱਤੀ ਗਈ। ਉਹ ਤੋਂ ਬਾਅਦ ਇੱਕ ਜੋ ਸਾਡੇ ਪਟੀਸ਼ਨਰ ਨੇ, ਜਿਨ੍ਹਾਂ ਨੇ ਹਾਈ ਕੋਰਟ ਅਪਰੋਚ ਕੀਤਾ, ਵਰੁਣ ਮਲਹੋਤਰਾ ਜੀ, ਉਹਨਾਂ ਨੇ ਇਸ ਦੇ ਬਾਰੇ ਜਦੋਂ ਆਵਾਜ਼ ਉਠਾਈ ਤਾਂ ਇਹਦੇ ਬਾਰੇ ਇਨਕੁਆਇਰੀਆਂ ਕੀਤੀਆਂ ਗਈਆਂ। ਮਿਊਨਸੀਪਲ ਕਾਰਪੋਰੇਸ਼ਨ ਦੇ ਇੱਕ ਐਗਜ਼ੀਕਿਊਟਿਵ ਅਫਸਰ ਦੇ ਵੱਲੋਂ ਜਦੋਂ ਇਨਕੁਆਇਰੀ ਕੀਤੀ ਗਈ ਤਾਂ ਇਹ ਤੱਥ ਸਾਹਮਣੇ ਆਏ ਵੀ ਇਹ ਸਾਰਾ ਫਰਜ਼ੀਵਾੜਾ ਜ਼ਮੀਨ ਨੂੰ ਵੇਚ ਕੇ ਹੋ ਚੁੱਕਿਆ ਹੈ। ਹੁਣ ਅੱਜ ਦੀ ਡੇਟ ਦੇ ਵਿੱਚ ਉਹ ਜ਼ਮੀਨ ਦੀ ਵੈਲਿਊ ਜਿਹੜੀ ਹੈ ਮੋਰ ਦੈਨ ਪੰਜਾਹ ਕਰੋੜ ਹੈ।
ਤੇ ਇਸ ਜ਼ਮੀਨ ਦੀ ਵੈਲਿਊ ਇੰਨੀ ਹੋਣ ਦੇ ਬਾਵਜੂਦ, ਇਨਕੁਆਇਰੀਆਂ ਹੋਣ ਦੇ ਬਾਵਜੂਦ, ਇਹ ਜਦੋਂ ਸਾਹਮਣੇ ਆ ਗਈ ਚੀਜ਼ ਵੀ ਇਸ ਨੂੰ ਪ੍ਰਾਈਵੇਟ ਲੋਕ ਹੀ, ਗ੍ਰਾਮ ਪੰਚਾਇਤ ਵੀ ਜੇ ਆਮ ਤੌਰ 'ਤੇ ਦੇਖਿਆ ਜਾਵੇ Punjab Village Common Land Act ਦੇ ਤਹਿਤ ਈਵਨ ਗ੍ਰਾਮ ਪੰਚਾਇਤ ਕੋਈ ਆਪਦੀ ਲੈਂਡ ਨੂੰ ਸਿੱਧਾ ਸਿੱਧਾ ਵੇਚ ਨਹੀਂ ਸਕਦੀ ਗਵਰਨਮੈਂਟ ਦੇ ਅਪਰੂਵਲ ਤੋਂ ਬਿਨਾਂ, ਪ੍ਰੋਪਰ ਪ੍ਰੋਸੀਜਰ ਫੋਲੋ ਕਰਨਾ ਪੈਂਦਾ। ਇੱਥੇ ਕੀ ਹੋਇਆ ਵੀ ਕੁਝ ਫਰਜ਼ੀ ਲੈਂਡ ਮਾਫੀਆ ਰਿਲੇਟਡ ਲੋਕਾਂ ਨੇ ਇਹਨੂੰ ਲੈਂਡ ਨੂੰ ਆਪਦਾ ਇੱਕ ਫਰਜ਼ੀ ਇੱਕ ਰੈਜ਼ੋਲਿਊਸ਼ਨ ਬਣਾ ਕੇ, ਮਤਾ ਪਾ ਕੇ ਵੀ ਅਸੀਂ ਇਹਨੂੰ ਇਸ ਤਰੀਕੇ ਨਾਲ ਕਿਸੇ ਫ ਫਲਾਨੇ ਬੰਦੇ ਨੂੰ ਵੇਚ ਰਿਹਾ, ਉਹ ਸੇਲ ਆਊਟ ਕਰਤਾ। ਹੁਣ ਪ੍ਰਸ਼ਾਸਨ ਨੇ ਅਧਿਕਾਰੀਆਂ ਦੇ ਨੋਟਿਸ ਦੇ ਵਿੱਚ ਆਉਣ ਦੇ ਬਾਵਜੂਦ ਵੀ ਅੱਜ ਤੱਕ ਇਹਦੇ ਵਿੱਚ ਜਿਹੜਾ ਫਰਜ਼ੀਵਾੜੇ ਨੂੰ ਦੋ ਤਿੰਨ ਚੀਜ਼ਾਂ ਜਿਹੜੀਆਂ ਰਿਕੁਆਇਰਡ ਸੀਗੀਆਂ, ਇੱਕ ਤਾਂ ਇਹ ਵੀ ਇਹ ਲੈਂਡ ਨੂੰ ਰਿਵਰਟ ਬੈਕ ਕੀਤਾ ਜਾਵੇ ਗ੍ਰਾਮ ਪੰਚਾਇਤ ਨੂੰ, ਕਿਉਂਕਿ ਜਦੋਂ ਕਿਸੇ ਕੋਲੇ ਅਧਿਕਾਰ ਹੀ ਨਹੀਂ ਉਹਨੂੰ ਵੇਚਣ ਦਾ ਤਾਂ ਉਹ ਵੇਚ ਕਿਵੇਂ ਦਿੱਤੀ।
ਤੇ ਕਿਹੜੇ ਪਿੰਡ ਦੀ ਗ੍ਰਾਮ ਪੰਚਾਇਤ ਆ ਤੇ ਕਿੱਥੋਂ ਦੀ ਜ਼ਮੀਨ?
ਇਹ ਰਾਜਪੁਰਾ ਪ੍ਰੋਪਰ ਰਾਜਪੁਰੇ ਦੀ ਹੀ ਲੈਂਡ ਦੇ ਵਿੱਚ ਆਉਂਦਾ, ਰਾਜਪੁਰੇ ਦੀ ਰੈਵਨਿਊ ਸਟੇਟ ਦੇ ਵਿੱਚ ਆਉਂਦੀ ਹੈ ਜ਼ਮੀਨ।
ਠੀਕ ਹੈ। ਤੇ ਇਹਦਾ ਸੀ ਐਲ ਯੂ ਵਗੈਰਾ ਹੋ ਚੁੱਕਿਆ ਸਾਰਾ?
ਸੀ ਐਲ ਯੂ ਤਾਂ ਬਹੁਤ ਦੂਰ ਦੀ ਗੱਲ ਹੈ, ਜਦੋਂ ਲੈਂਡ ਹੀ ਗ੍ਰਾਮ ਪੰਚਾਇਤ ਦੀ ਹੈ ਤਾਂ ਕਿਵੇਂ ਕੋਈ ਕਮੇਟੀ ਜਾਂ ਕਿਵੇਂ ਕੋਈ ਕਿਸ ਤਰੀਕੇ ਨਾਲ ਉਹਨੂੰ ਕਰ ਸਕਦੀ ਹੈ। ਉਹ ਰੈਵਨਿਊ ਰਿਕਾਰਡ ਪੁਰਾਣੇ ਜਦੋਂ ਮੁਰੱਬੇਬੰਦੀਆਂ ਹੋਈਆਂ ਨੇ ਉਸ ਟਾਈਮ ਤੋਂ ਲੈ ਕੇ ਸ਼ਾਮਲਾਤ ਦੇ ਗ੍ਰਾਮ ਪੰਚਾਇਤ ਦੇ ਨਾਮ 'ਤੇ ਹੀ ਲੈਂਡ ਬੋਲ ਰਹੀ ਹੈ।
ਠੀਕ ਹੈ।
ਤਾਂ ਲੋਕਾਂ ਨੇ ਆਪਣੇ ਆਪ ਹੀ ਮਤਾ ਪਾ ਕੇ ਜੋ ਜੋ ਤੁਹਾਡੀ ਮਾਲਕੀਅਤ ਨਹੀਂ, ਜਿਹਦੇ ਉੱਤੇ ਤੁਹਾਡਾ ਅਧਿਕਾਰ ਨਹੀਂ, ਤੁਸੀਂ ਉਹਨੂੰ ਕਿਸੇ ਵੀ ਤਰੀਕੇ ਵੇਚ ਨਹੀਂ ਸਕਦੇ।
ਮਤਾ ਕਿਵੇਂ ਪਾਇਆ, ਐਮ ਸੀ ਦੇ ਵਿੱਚ ਪਾਇਆ ਕਿ ਆਪਣੇ ਲੈਵਲ?
ਨਹੀਂ, ਲੋਕਾਂ ਨੇ ਆਪਦੀ ਇੱਕ ਫਰਜ਼ੀ ਕਮਿਊਨਿਟੀ ਕਮੇਟੀ ਜਾਂ ਸੁਸਾਇਟੀ ਫਾਰਮੂਲੇਟ ਕੀਤੀ ਵੀ ਸਾਡੀ ਆਹ ਸੁਸਾਇਟੀ ਹੈ, ਸੁਸਾਇਟੀ ਦੇ ਵਿੱਚ ਮਤਾ ਪਾ ਲਿਆ ਤਾਂ ਆਪਾਂ ਚਾਰ ਲੋਕ ਇਕੱਠੇ ਹੋ ਕੇ ਕਹਿ ਦਈਏ ਵੀ ਅਸੀਂ ਆਹ ਸਰਕਾਰ ਦੀ ਜ਼ਮੀਨ ਨੂੰ ਵੇਚਣਾ, ਨਾ ਆਪਣੇ ਕੋਲੇ ਅਧਿਕਾਰ ਹੈ, ਨਾ ਕੋਈ ਆਪਣੇ ਕੋਲੇ ਪਾਵਰ ਹੈ, ਨਾ ਟਾਈਟਲ ਹੈ ਕਿਸੇ ਤਰੀਕੇ ਦਾ, ਫਿਰ ਵੀ ਆਪਾਂ ਉਹਦਾ ਫੈਸਲਾ ਕਰ ਲਈਏ ਅਤੇ ਪ੍ਰਸ਼ਾਸਨ ਅੱਖਾਂ ਬੰਦ ਕਰਕੇ ਉਹਦੀ ਸੇਲ ਡੀਡ ਰਿਕਾਰਡ ਦੇ ਵਿੱਚ ਵੀ ਚੜ੍ਹਾ ਦੇ, ਰੈਵਨਿਊ ਰਿਕਾਰਡ ਦੇ ਵਿੱਚ ਮਾਲਕੀਅਤ ਵੀ ਉਹ ਜਿਹੜੇ ਪ੍ਰਾਈਵੇਟ ਬੰਦਿਆਂ ਦੀ ਦਿਖਾਉਣ ਲੱਗ ਜੇ।
ਨਹੀਂ, ਜਦੋਂ ਰਜਿਸਟਰੀ ਹੁੰਦੀ ਹੈ ਤਹਿਸੀਲਦਾਰ ਸਾਰੇ ਡਾਕੂਮੈਂਟ ਦੇਖਦਾ, ਉਦੋਂ ਬਾਅਦ ਪਟਵਾਰੀ ਇੰਤਕਾਲ ਵੇਲੇ ਦੇਖਦਾ, ਉਹਨਾਂ ਨੇ ਫਿਰ ਅੱਖਾਂ ਬੰਦ ਕਰਕੇ ਇਹ ਕੀਤਾ।
ਬਿਲਕੁਲ ਖੋਖਰ ਸਾਹਿਬ, ਇਹੀ ਤਾਂ ਬਹੁਤ ਬੜੀ ਵਿਡੰਬਨਾ ਇਸ ਮਸਲੇ ਦੇ ਵਿੱਚ ਵੀ ਵੱਡੇ ਵੱਡੇ ਅਧਿਕਾਰੀ ਇਹਦੇ ਵਿੱਚ ਇਨਵੋਲਵਡ ਨੇ, ਕੋਈ ਰਲੀ ਭੁਗਤ ਹੋਊਗੀ ਉਸ ਜ਼ਮਾਨੇ ਦੀ ਜਿਸ ਦੇ ਵਿੱਚ ਉਹਨਾਂ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਅਤੇ ਇਸ ਰਿਕਾਰਡ ਨੂੰ, ਕਿਉਂਕਿ ਪਹਿਲਾ ਪ੍ਰਿੰਸੀਪਲ ਰਿਕੁਆਇਰਮੈਂਟ ਜਦੋਂ ਸੇਲ ਡੀਡ ਹੈ ਕਿਸੇ ਪਟਵਾਰੀ ਤਹਿਸੀਲਦਾਰ ਕੋਲੇ ਜਦੋਂ ਆਪਾਂ ਰਜਿਸਟ੍ਰੇਸ਼ਨ ਡਾਕੂਮੈਂਟ ਲਈ ਕਰਾਉਂਦੇ ਹਾਂ ਤਾਂ ਸਭ ਤੋਂ ਪਹਿਲਾ ਕੰਮ ਇਹ ਦੇਖਣਾ ਹੁੰਦਾ ਵੀ ਇਹ ਵੇਚੀ ਕਿਹਦੇ ਵੱਲੋਂ ਜਾ ਰਹੀ ਹੈ, ਕੀ ਉਸ ਬੰਦੇ ਕੋਲੇ ਉਸ ਚੀਜ਼ ਨੂੰ ਵੇਚਣ ਦਾ ਅਧਿਕਾਰ ਹੈ, ਕੀ ਉਹਦੀ ਕਪੈਸਿਟੀ ਹੈ ਉਸ ਚੀਜ਼ ਨੂੰ ਵੇਚਣ ਦੀ। ਜੇ ਉਹ ਬੰਦਾ ਮਾਲਕ ਹੀ ਨਹੀਂ ਹੈਗਾ ਤਾਂ ਉਹ ਵੇਚ ਕਿਵੇਂ ਸਕਦਾ ਚੀਜ਼ ਨੂੰ। ਇੱਥੇ ਜਿਹੜੀ ਚੀਜ਼ ਪਰਦਾ ਪਾਇਆ ਗਿਆ ਉਹ ਇਸੇ ਚੀਜ਼ 'ਤੇ ਵੀ ਜਿਹੜੀ ਗ੍ਰਾਮ ਪੰਚਾਇਤ ਦੀ ਜ਼ਮੀਨ ਸੀ, ਕੋਈ ਪ੍ਰਾਈਵੇਟ ਬੰਦਾ ਉਹਨੂੰ ਵੇਚ ਰਿਹਾ ਅਤੇ ਅਫਸਰਾਂ ਨੇ ਆਪਦੀ ਅੱਖਾਂ ਬੰਦ ਕਰ ਲਈਆਂ ਅਤੇ ਉਹਨੂੰ ਵੇਚਣ ਦਿੱਤਾ।
ਇਹ ਕਦੋਂ ਕਿਹੜੇ ਸੰਨ 'ਚ ਹੋਇਆ ਇਹ ਸਾਰਾ ਕੰਮ?
ਇਹ ਜਿਹੜੀਆਂ ਸੇਲ ਡੀਡਾਂ ਨੇ ਉਹ ਟਾਈਮ ਦਰ ਟਾਈਮ ਦੋ ਤਿੰਨ ਹੋ ਚੁੱਕੀਆਂ ਨੇ। ਸਟਾਰਟ ਜਿਹੜੀ ਸਭ ਤੋਂ ਪਹਿਲਾਂ ਰੈਜ਼ੋਲੂਸ਼ਨ ਪਿਆ ਉੱਨੀ ਸੌ ਇਕਾਨਵੇਂ ਦੇ ਵਿੱਚ ਪਿਆ ਸੀ।
ਤੇ ਇਹ ਇਹ ਸਿਲਸਿਲਾ ਜ- ਲਗਾਤਾਰ ਚੱਲਿਆ ਜਦ ਤੱਕ ਇਹ ਪ੍ਰਸ਼ਾਸਨ ਦੀ ਨਜ਼ਰਾਂ ਦੇ ਵਿੱਚ ਆਏ ਨੂੰ ਇਹਨੂੰ ਦੋ ਹਜ਼ਾਰ ਬਾਈ ਤੋਂ ਲੈ ਕੇ ਜੋ ਕਹੀਏ ਆਪਾਂ ਵੀ ਪ੍ਰੋਪਰ ਤਰੀਕੇ ਨਾਲ ਇਹ ਪ੍ਰਸ਼ਾਸਨ ਦੀ ਨਜ਼ਰਾਂ 'ਚ ਆ ਗਿਆ।
ਉਹ ਸਿਲਸਿਲਾ ਲਗਾਤਾਰ ਚੱਲਿਆ।
ਕੰਪਲੇਂਟਾਂ ਪਟੀਸ਼ਨਰ ਵੱਲੋਂ ਟਾਈਮ ਐਂਡ ਅਗੇਨ ਇਹਦੇ ਵਿੱਚ ਬਾਰੇ ਕੀਤੀਆਂ ਜਾ ਰਹੀਆਂ ਸੀਗੀਆਂ। ਪ੍ਰਸ਼ਾਸਨ ਦੇ ਕੁਝ ਅਫਸਰਾਨਾਂ ਨੇ ਇਹ ਵੀ ਲਿਖਤਾ ਵੀ ਕਿਉਂਕਿ ਇਹ ਫਰਜ਼ੀਵਾੜਾ ਹੋਇਆ, ਇਹ 'ਚ ਐਫ ਆਈ ਆਰ ਕਰਨੀ ਬਣਦੀ ਹੈ, ਤੇ ਇਹ ਦੋ ਹਜ਼ਾਰ ਬਾਈ ਦੀ ਗੱਲ ਕਰ ਰਿਹਾ ਮੈਂ। ਉਹਦੇ ਬਾਵਜੂਦ ਹੁਣ ਦੋ ਹਜ਼ਾਰ ਚੌਵੀ ਹੋ ਗਿਆ, ਲੇਕਿਨ ਪਤਾ ਨਹੀਂ ਕਿਉਂ, ਕਿਉਂਕਿ ਕਿਸੇ ਦੀ ਪ੍ਰਾਈਵੇਟ ਜ਼ਮੀਨ ਨਹੀਂ ਹੈ, ਸ਼ਾਇਦ ਸਰਕਾਰ ਨੂੰ ਕੋਈ ਪਈ ਪਈ ਨਹੀਂ ਹੈ ਵੀ ਉਹਨਾਂ ਦੀ ਜ਼ਮੀਨਾਂ ਖੁੱਝ ਰਹੀਆਂ ਹੱਥੋਂ, ਮਾ ਲੈਂਡ ਮਾਫੀਆ ਉਹਨੂੰ ਗ੍ਰੈਬ ਕਰਕੇ ਹੋਰ ਲੋਕਾਂ ਦੇ ਨਾਲ ਵੀ ਧੋਖਾਧੜੀ ਕਰ ਰਿਹਾ, ਸਰਕਾਰ ਨਾਲ ਵੀ ਧੋਖਾਧੜੀ ਕਰ ਰਿਹਾ, ਲੇਕਿਨ ਪ੍ਰਸ਼ਾਸਨ ਨੇ ਅੱਖਾਂ ਮੂੰਦ ਰੱਖੀਆਂ ਨੇ। ਕਿਸ ਗੱਲ ਕਰਕੇ ਮੂੰਦ ਰੱਖੀ ਜਾਂ ਉਹਨਾਂ ਦੀਆਂ ਅੱਖਾਂ ਨੂੰ ਜੋ ਹੈ ਉਹਨਾਂ ਤੇ ਇਹੋ ਜਿਹਾ ਪਰਦਾ ਪਾ ਦਿੱਤਾ ਕਿਸੇ ਚੀਜ਼ ਕਰਕੇ, ਜਾਂ ਅਫਸਰ ਆਪ ਇਨਵੋਲਵ ਨੇ, ਇਸ ਕਰਕੇ ਇਸ ਦੇ ਉੱਤੇ ਕੋਈ ਐਕਸ਼ਨ ਹੋ ਨਹੀਂ ਰਿਹਾ।
ਤੇ ਹਾਈ ਕੋਰਟ ਨੇ ਕੀ ਆਰਡਰ ਕੀਤੇ?
ਦੇਖੋ, ਇਹਦੇ ਵਿੱਚ ਅਸੀਂ ਸਾਰੀਆਂ ਇਨਕੁਆਇਰੀ ਰਿਪੋਰਟਾਂ ਜਿਹਦੇ ਵਿੱਚ ਇਹ ਸਪਸ਼ਟ ਰੂਪ 'ਚ ਸਾਹਮਣੇ ਆ ਗਿਆ ਸੀ ਵੀ ਇਹ ਧਾਂਦਲੀ ਹੋਈ ਹੈ, ਵੱਡਾ ਸਕੈਮ ਹੈ ਇਹ ਲੈਂਡ ਨੂੰ ਲੈ ਕੇ, ਅਤੇ ਇਹ ਵੀ ਪ੍ਰਸ਼ਾਸਨ ਦੇ ਵਿੱਚ ਇਨਕੁਆਇਰੀ ਰਿਪੋਰਟਾਂ ਦੇ ਵਿੱਚ ਆ ਗਿਆ ਸੀ ਵੀ ਇਸ ਮਾਮਲੇ ਨੂੰ ਲੈ ਕੇ ਪਰਚਾ ਦਰਜ ਕੀਤਾ ਜਾਵੇ, ਐਫ ਆਈ ਆਰ ਦਰਜ ਕੀਤੀ ਜਾਵੇ ਜੋ ਸੰਬੰਧਿਤ ਵਿਅਕਤੀ ਨੇ। ਪਰ ਕਿਉਂਕਿ ਕਿਤੇ ਨਾ ਕਿਤੇ ਅਫਸਰ ਇਨਵੋਲਵਡ ਨੇ, ਨਾ ਤਾਂ ਇਹਦੇ ਵਿੱਚ ਬਣਦੀ ਕਾਰਵਾਈ ਅੱਜ ਤੱਕ ਕੀਤੀ ਹੈ, ਨਾ ਕੋਈ ਪਰਚਾ ਦਰਜ ਕੀਤਾ ਗਿਆ, ਤਾਂ ਉਹੀ ਅਸੀਂ ਜਿਹੜਾ ਹੈ ਪ੍ਰੇਅਰ ਆਪਣੀ ਲੈ ਕੇ ਹਾਈ ਕੋਰਟ ਅਪਰੋਚ ਕੀਤਾ ਸੀਗਾ ਅੱਜ ਕ੍ਰਿਮੀਨਲ ਮਿਸਲੇਨੀਅਸ ਐਪਲੀਕੇਸ਼ਨ ਦੇ ਥਰੂ, ਤੇ ਉਹਦੇ ਵਿੱਚ ਅੱਜ ਮਾਣਯੋਗ ਹਾਈ ਕੋਰਟ ਨੇ ਨੋਟਿਸ ਇਸ਼ੂ ਕਰ ਦਿੱਤਾ ਤੇ ਸਰਕਾਰ ਤੋਂ ਇਹਦੇ ਬਾਰੇ ਜਵਾਬ ਮੰਗ ਲਿਆ ਵੀ ਕਿਉਂ ਅਫਸਰਾਂ ਦੀ ਜਿਨ੍ਹਾਂ ਦੀ ਅਕਾਊਂਟੇਬਿਲਟੀ ਬਣਦੀ ਹੈ, ਅੱਜ ਤੱਕ ਜਿਨ੍ਹਾਂ ਨੇ ਐਕਸ਼ਨ ਨਹੀਂ ਲਿਆ, ਉਹ ਕਿਉਂ ਨਹੀਂ ਐਕਸ਼ਨ ਲਿਆ। ਤਾਂ ਇਹਦੇ ਬਾਰੇ ਸਟੇਟਸ ਰਿਪੋਰਟ ਅੱਜ ਮਾਣਯੋਗ ਹਾਈ ਕੋਰਟ ਨੇ ਮੰਗ ਲਈ।
ਤੇ ਕਿੰਨੀ ਡੇਟ ਅਗਲੀ?
ਇਹਦੀ ਡੇਟ ਹੈਗੀ ਹੈ ਸਤਾਈ ਸਤਾਈ ਸਤੰਬਰ।
ਸਤਾਈ।
ਨਾਮ ਵਰੁਣ ਮਲਹੋਤਰਾ ਹੈ, ਮੈਂ ਪਟਿਆਲੇ ਦਾ ਰਹਿਣ ਵਾਲਾ। ਤੇਰਾਂ ਹਜ਼ਾਰ ਤਿੰਨ ਸੌ ਵੀਹ ਗਜ ਜਗ੍ਹਾ ਹੈ ਇਹ। ਇਹ ਦੋ ਨੈਸ਼ਨਲ ਹਾਈਵੇਜ਼ ਦੇ ਉੱਪਰ ਪੈਂਦੇ ਆ, ਇੱਕ ਸੱਤ ਤੇ ਚੁਤਾਲੀ ਜਿਹੜੀ ਕਸ਼ਮੀਰ ਟੂ ਕੰਨਿਆ ਕੁਮਾਰੀ ਜਾਂਦੀ ਹੈ। ਇਹ ਬਹੁਤ ਹੀ ਪ੍ਰਾਈਮ ਲੋਕੇਸ਼ਨ ਦੇ ਉੱਪਰ ਇਹ ਲੈਂਡ ਹੈ ਤੇ ਇਹਦੀ ਮਿਊਨਿਸਪਲ ਕਾਰਪੋਰੇਸ਼ਨ ਦਾ ਜਿਹੜਾ ਦੋ ਹਜ਼ਾਰ ਇੱਕੀ 'ਚ ਈਓ ਸਾਹਿਬ ਨੇ ਇਹਦੀ ਵੈਲਿਊ ਜਿਹੜੀ ਹੈ ਚਾਲੀ ਕਰੋੜ ਦੱਸੀ ਹੈ ਤੇ ਹੁਣ ਇਸ ਤੋਂ ਵੀ ਜ਼ਿਆਦਾ ਹੈ ਇਹ। ਤਾਂ ਇਹ ਇੰਨੀ ਬੇਸ਼ਕੀਮਤੀ ਜ਼ਮੀਨ, ਜਦ ਮੈਨੂੰ ਪਤਾ ਚੱਲਿਆ ਕਿ ਇਸ ਤਰ੍ਹਾਂ ਉਹ ਇਹ ਗਲਤ ਤਰੀਕੇ ਨਾਲ ਇਹਦੀ ਨਜਾਇਜ਼ ਰਜਿਸਟਰੀ ਹੋ ਗਈ, ਡ- ਜਾਲੀ ਡਾਕੂਮੈਂਟਸ ਬਣਾ ਕੇ, ਇਹ ਸਭ ਕੁਝ ਸਾਰਾ ਆਰ ਟੀ ਆਈਆਂ ਪਾ ਕੇ ਮੈंने ਡਾਕੂਮੈਂਟਸ ਤੋਂ ਕਲੈਕਟ ਕਰਿਆ, ਮੈਂ ਐਵੇਂ ਨਹੀਂ ਕਿਸੇ ਦੇ ਬਾਰੇ ਬੋਲ ਰਿਹਾ। ਤੇ ਇਸ 'ਚ ਇੱਕ ਆਰ ਟੀ ਆਈ ਤੋਂ ਇਹ ਵੀ ਪਤਾ ਚੱਲਿਆ ਕਿ ਇਸ 'ਚ ਇੱਕ ਅ, ਪੰਜਾਬ ਦੇ ਬਹੁਤ ਪ੍ਰਮੁੱਖ ਆਈ ਏ ਐਸ ਆਫੀਸਰ ਦਾ ਨਾਮ ਵੀ ਉਹਦੇ ਵਿੱਚ ਉਜਾਗਰ ਹੋਇਆ ਹੈ, ਜਿਨ੍ਹਾਂ ਨੇ ਇਹਦੀ ਰਜਿਸਟਰੀ ਅੱਗੇ ਕਰੀ ਹੈ। ਇਹ ਮੈਂ ਪਿਛਲੇ ਦਸ ਸਾਲਾਂ ਤੋਂ ਇਹਦਾ ਲੈਟਰਸ ਪਾ ਰਿਹਾ, ਮੇਰੇ ਨਾਲ ਇੰਨੀਆਂ ਚਿੱਠੀਆਂ ਪਾਈਆਂ ਕਿ ਉਹਨਾਂ ਦਾ ਵਜ਼ਨ ਚਿੱਠੀਆਂ ਦਾ ਪੰਦਰਾਂ ਕਿੱਲੋ ਹੋ ਗਿਆ, ਪਰ ਹਾਲੇ ਤੱਕ ਕਿਸੇ ਦੇ ਕੰਨ 'ਤੇ ਜੂੰ ਨਹੀਂ ਰਿੰਗੀ ਹੈਗੀ ਕਿ ਇਹਦੇ ਉੱਪਰ ਕੋਈ ਐਕਸ਼ਨ ਲਿਆ ਜਾਏ। ਹੁਣ ਤੇਰਾਂ ਤੇਰਾਂ ਮਹੀਨੇ ਲਾ ਕੇ ਮੈਨੂੰ ਆਰ ਟੀ ਦਾ ਜਵਾਬ ਵੀ ਨਹੀਂ ਦਿੰਦੇ ਵੀ ਇਹਦੇ ਉੱਪਰ ਐਕਸ਼ਨ ਕਿਉਂ ਨਹੀਂ ਕਰ ਰਹੇ। ਹਰ ਬੰਦਾ ਉਸਨੂੰ ਗੋਗਲੋਂ ਤੋਂ ਮਿੱਟੀ ਝਾੜਨ ਵਾਲਾ ਕੰਮ ਕਰ ਰਿਹਾ। ਤੇ ਮੈਂ ਜਦ ਦੁਖੀ ਹੋ ਗਿਆ ਤਾਂ ਫਿਰ ਮੈਨੂੰ ਵਕੀਲ ਸਾਹਿਬ ਦੇ ਬਾਰੇ ਕਿਸੇ ਨੇ ਦੱਸਿਆ ਕਿ ਤੁਸੀਂ ਇਹਨਾਂ ਨੂੰ ਮਿਲੋ। ਫਿਰ ਮੈਂ ਇਹਨਾਂ ਨੂੰ ਆ ਕੇ ਸਾਰੇ ਜਦ ਦੱਸਿਆ, ਇਹਨਾਂ ਨੇ ਦੇਖਿਆ ਕਿ ਇੰਨੀ ਮਿਹਨਤ ਕਰ ਰੱਖੀ ਹੈ ਤੇ ਇਹਦੇ ਉੱਪਰ ਤਾਂ ਹੁਣ ਸਿਵਲ ਸੂਟ ਦਾਇਰ ਕਰਨਾ ਬਣਦਾ। ਤਾਂ ਫਿਰ ਇਹਨਾਂ ਨੇ ਸਾਰਾ ਉਸ ਨੂੰ ਲੈ ਕੇ ਸ਼ੁਰੂ ਕਰਿਆ। ਤਾਂ ਹੁਣ ਦੇਖੋ ਮੈਨੂੰ ਕ ਇਨਸਾਫ ਕਦ ਮਿਲਦਾ ਆ ਕੇ। ਪਰ ਮੈਂ ਇਹ ਲੋਕ ਮੈਨੂੰ ਮਜ਼ਾਕ ਕਰਦੇ ਆ ਕਿ ਜਗ੍ਹਾ ਮੇਰੀ ਨਹੀਂ ਹੈ, ਇਹ ਜਗ੍ਹਾ ਪੰਜਾਬ ਸਰਕਾਰ ਦੀ ਹੈ, ਆਪਣੀ ਸਾਰਿਆਂ ਦੀ ਸਾਂਝੀ ਮਲਕੀਅਤ ਹੈ। ਇਹ ਇਹਦੇ ਬਾਰੇ ਕੋਈ ਸੋਚਦਾ ਹੀ ਨਹੀਂ ਹੈਗਾ। ਮੈਨੂੰ ਤਾਂ ਇੱਕ ਰਸੀਦੀ ਟਿਕਟ ਜਿੰਨੀ ਵੀ ਇਹ ਜਗ੍ਹਾ ਇਸ 'ਚੋਂ ਮਿਲਣੀ ਨਹੀਂ ਹੈਗੀ। ਮੇਰਾ ਤਾਂ ਬਸ ਇਹੀ ਜ਼ੋਰ ਹੈ ਕਿ ਪੰਜਾਬ ਆਪਣਾ ਤਰੱਕੀ ਕਰੇ, ਇੱਥੇ ਉਸ ਜਗ੍ਹਾ ਦੇ ਉੱਪਰ ਕੋਈ ਅਦਾਰਾ ਲੱਗੇ, ਕੋਈ ਬੱਚਿਆਂ ਦਾ ਸਕੂਲ ਖੁੱਲ੍ਹੇ, ਕੋਈ ਕੁਝ ਵੀ ਹਸਪਤਾਲ ਖੁੱਲ੍ਹੇ, ਕੁਝ ਵੀ ਹੋਵੇ ਤਾਂ ਪੰਜਾਬ ਤਰੱਕੀ 'ਤੇ ਆਵੇ।
ਤੇ ਜ਼ਮੀਨ ਤੇ ਕਬਜ਼ਾ ਕਿਹਦਾ ਅੱਜ ਦੀ ਡੇਟ 'ਚ?
ਪ੍ਰਾਈਵੇਟ ਪਾਰਟੀਆਂ ਦਾ ਬੰਦੇ ਉੱਥੇ ਦੇ ਹੀ ਹੈ, ਕੁਝ ਵੀ ਨਹੀਂ ਹੈਗਾ, ਖਾਲੀ ਪਈ ਹੈ, ਅੱਗੇ ਵੇਚਣ ਵਾਸਤੇ ਲਾ ਰੱਖੀ ਹੈ।
ਕੀ ਬਣਾ ਰੱਖਿਆ ਉੱਥੇ? ਓਕੇ।
ਤਾਂ ਜਿੱਦਾਂ ਮੈਨੂੰ ਪਤਾ ਚੱਲਿਆ, ਮੈਂ ਤਾਂ ਜਿੱਦਾਂ ਰੌਲਾ ਪਾ ਰਿਹਾ ਕਿ ਇਹ ਜਗ੍ਹਾ ਦਸ ਸਾਲ ਹੋ ਗਏ ਪੂਰੇ ਮੈਨੂੰ, ਮਤਲਬ ਮੈਨੇ ਪੰਜਾਬ ਦਾ ਕੋਈ ਆਈ ਏ ਐਸ ਅਫਸਰ ਨਹੀਂ ਛੱਡਿਆ ਜਿਸ ਨੂੰ ਨਾ ਮੈਨੇ ਮਿਲਿਆ ਹੋਵੇ। ਐਫ ਸੀ ਆਰ ਰਾਜੀਵ ਪ੍ਰਾਸ਼ਰ ਜੀ ਨੂੰ ਵੀ ਜਾ ਕੇ ਦੱਸਿਆ, ਉਹ ਸ਼੍ਰੀ ਕੁਮਾਰ ਅਮਿਤ ਜੀ ਨੂੰ ਵੀ ਜਾ ਕੇ ਦੱਸਿਆ। ਉਹਨਾਂ ਨੇ ਤਾਂ ਫਾਈਲ ਭਗਾ ਕੇ ਮੂੰਹ 'ਤੇ ਮਾਰੀ ਕਿ ਦਫਾ ਹੋ ਜਾਓ ਯਹਾਂ ਸੇ, ਕੋਈ ਮਤਲਬ ਬੇਕਾਰ ਮੈਂ ਟਾਈਮ ਖਰਾਬ ਨਾ ਕਰੋ। ਔਰ ਵੇਨੂ ਪ੍ਰਸਾਦ ਜੀ, ਉਹਨਾਂ ਨੂੰ ਮੈਂ ਜਾ ਕੇ ਉਹਨਾਂ ਦੇ ਦਫ਼ਤਰ 'ਚ ਜਾ ਕੇ ਦੱਸ ਕੇ ਆਇਆ ਕਿ ਜਨਾਬ ਇਸ ਤਰ੍ਹਾਂ ਹੋ ਰੱਖਿਆ, ਰਿਟਨ 'ਚ ਹਰ ਇੱਕ ਨੂੰ ਦਿੱਤਾ ਵਾ। ਔਰ ਸਾਰੇ ਸੀ ਐਮ ਸਾਹਿਬ ਨੂੰ ਵੀ ਕਿੰਨੀ ਵਾਰੀ ਕਰਿਆ, ਉਥੋਂ ਆ ਜਾਂਦਾ ਪਰ ਕਾਰਵਾਈ ਨਹੀਂ ਕੋਈ ਹੁੰਦੀ। ਬਸ ਦੁੱਖ ਇਹੀ ਗੱਲ ਦਾ।
ਤੇ ਕੌਣ ਨੇ ਉਹ ਮਾਫੀਏ ਵਾਲੇ ਜਿਨ੍ਹਾਂ ਨੇ ਜ਼ਮੀਨ ਧੋਖਾਧੜੀ ਨਾਲ ਜਾਂ ਕਹਿ ਲਓ ਗਲਤ ਕਾਗਜ਼ ਤਿਆਰ ਕਰਕੇ ਹੜੱਪਣ ਦੀ ਕੋਸ਼ਿਸ਼ ਕੀਤੀ? ਕੌਣ ਨੇ ਬੰਦੇ?
ਰਾਜਪੁਰੇ ਦੇ ਬੰਦੇ ਆ ਜੀ, ਮੈਂ ਉਹ ਨਾਮ ਤਾਂ ਮੈਂ ਹੈਂ ਸਿਆਸੀ ਤਾਂ ਨਹੀਂ ਹੈਗੇ, ਪਰ ਗੁਰਦੁਆਰੇ ਦੇ ਨਾਲ ਕੋਈ ਸੰਬੰਧ ਆ ਉਹਨਾਂ ਦਾ, ਉੱਥੇ ਆਹਲੂਵਾਲੀਏ ਹੈ।
ਸਿਆਸੀ ਬੰਦੇ ਆ? ਸਿਆਸੀ ਬੰਦੇ ਆ? ਅੱਛਾ।
ਅਤੇ ਉਹ ਦੇਖੋ ਉਹਨਾਂ ਮੈਂ ਇੱਕ ਚੀਜ਼ ਨੋਟ ਕਰਦਾ ਕਿ ਜਿਹੜੇ ਲੋਕਾਂ ਨੇ ਤੀਹ ਸਾਲ ਤੋਂ ਇਹ ਚੋਰੀ ਨੂੰ ਛੁਪਾ ਕੇ ਰੱਖਿਆ, ਉਹਨਾਂ ਨੇ ਲੋਕਾਂ ਨੇ ਸੇਮ ਪੈਟਰਨ ਦੇ ਨਾਲ ਹੋਰ ਕਿੰਨੇ ਧਾਂਦਲੀ ਹੋਰ ਕਰੀ ਹੋਏਗੀ। ਉਹ ਮੈਟਰ ਆਫ ਕੰਸਰਨ ਹੈ, ਉਹਦੇ ਉੱਪਰ ਸਰਕਾਰ ਅਗਰ ਧਿਆਨ ਲਗਾਏ ਤਾਂ ਇਹੋ ਜਿਹੇ ਹੋਰ ਕਿੰਨੇ ਮਸਲੇ ਉਜਾਗਰ ਹੋ ਜਾਣਗੇ। ਦੇਖੋ, ਜਿਹੜੀ ਮੈਂ ਆਰ ਟੀ I ਪਾਈ, ਮੈंने ਪੁੱਛਿਆ ਐਫ ਸੀ ਆਰ ਸਾਹਿਬ ਨੂੰ ਕਿ ਇਹਨਾਂ 'ਚ ਕਿਹੜੇ ਬੰਦੇ ਇਨਵੋਲਵ ਆ, ਉਸ 'ਚ ਨਾਮ ਆ ਗਏ, ਉਹਨਾਂ ਨੇ ਸੱਤ ਬੰਦਿਆਂ ਦੇ ਨਾਮ ਦਿੱਤੇ। ਉਹਨਾਂ 'ਚੋਂ ਇੱਕ ਪਟਵਾਰੀ ਹੈ ਸੁਰਿੰਦਰ ਮੰਡਲ, ਉਹ ਪ ਰਾਜਪੁਰੇ 'ਚ ਹੁਣ ਵੀ ਨੌਕਰੀ ਕਰ ਰਿਹਾ। ਇਹ ਇਹ ਉਜਾਗਰ ਹੋਣ ਦੇ ਬਾਵਜੂਦ ਵੀ ਉਹ ਬੰਦੇ ਨੂੰ ਲਗਾ ਰੱਖਿਆ ਕਿ ਵੀ ਇਹ ਬੰਦਾ ਸਾਨੂੰ ਪਤਾ ਨਹੀਂ ਕਿ। ਹੁਣ ਦੇਖੋ ਤੁਹਾਡੇ ਆਪ ਦੇਖੋ ਕਿਆ ਹਾਲ ਮਿਲ
ਚਾਹੀਦਾ ਇਹ ਸੀ ਕਿ ਜਿਹੜਾ ਸਰਕਾਰੀ ਤੰਤਰ ਜਿਹਨੇ ਵੀ ਕੋਈ ਗੜਬੜ ਕੀਤੀ ਉਹ ਤੇ ਕਾਰਵਾਈ ਕਰਦੇ ਤੇ ਜ਼ਮੀਨ ਆਪਣੇ ਵਾਰੇ ਕਬਜ਼ੇ 'ਚ।
ਕਾਰਵਾਈ। ਸਰਕਾਰੀ ਬੰਦਾ ਹਰ ਸਰਕਾਰੀ ਮੁਲਾਜ਼ਮ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ, ਆਪਣੇ ਰੈਵਨਿਊ ਡਿਪਾਰਟਮੈਂਟ ਦੇ ਬੰਦਿਆਂ ਦੇ ਉੱਪਰ ਕਿਵੇਂ ਐਕਸ਼ਨ ਲੈ ਸਕਦੇ ਆ ਇਹ ਜਿਹੜੇ ਉਹ? ਤੁਸੀਂ ਹੈਰਾਨਗੀ ਦੀ ਗੱਲ ਹੈ।
ਤੇ ਤੁਸੀਂ ਫਿਰ ਹੋਰ ਕੀ ਕੀ ਕਿਹਾ ਕਾਰਵਾਈ ਕਰਨ ਵਾਸਤੇ, ਕਿੱਥੇ ਕਿੱਥੇ ਗਏ? ਤੁਸੀਂ ਕਹਿ ਰਹੇ ਹੋ ਮੈਨੂੰ ਕਈ ਸਾਲ ਹੋ ਗਏ ਆਰਟੀਆਈ ਮੰਗਦੇ ਨੂੰ।
ਹਾਂਜੀ ਹਾਂ, ਉਹ ਤੇਰਾਂ ਤੇਰਾਂ ਮਹੀਨੇ ਆਰ ਟੀ I ਦਾ ਜਵਾਬ ਨਹੀਂ ਦਿੰਦੇ। ਹੁਣ ਉਹਨਾਂ ਨੇ ਜਦ ਜਦ ਪੁੱਛਿਆ ਜਾਂਦਾ, ਕਮਿਸ਼ਨ 'ਚ ਜਾ ਕੇ ਪਹੁੰਚ ਜਾਂਦੀ ਹੈ ਗੱਲ, ਉਹ ਕਹਿੰਦੇ ਜੀ ਮੇਰਾ ਮੇਰੀ ਵਾਈਫ ਬਿਮਾਰ ਸੀ, ਮੈਂ ਬਿਮਾਰ ਸੀ, ਮੇਰੇ ਤੋਂ ਅਣਦੇਖੀ 'ਚ ਮੇਰੇ ਤੋਂ ਰਿਪੋਰਟ ਦੇ ਦੇ। ਤੇਰਾਂ ਮਹੀਨੇ ਤੁਸੀਂ ਆਰ ਟੀ I ਦਾ ਜਵਾਬ ਨਾ ਦਿਓ, ਤੁਸੀਂ ਹਾਲ ਦੇਖੋ ਕਿਆ। ਇਹ ਮੈਂ ਪਟਿਆਲੇ 'ਚ ਤਿੰਨ ਕਮਿਸ਼ਨਰ ਆਏ ਜੀ।
ਤੇ ਜਿਹੜੇ ਇੱਕ ਮਿਊਨਿਸਪਲ ਕੌਂਸਲ ਦੀ ਜਾਂ ਨਗਰ ਨਿਗਮ ਦੀ ਵੀ ਡਿਊਟੀ ਹੁੰਦੀ ਹੈ ਆਪਣੀ ਜ਼ਮੀਨ ਨੂੰ ਕਬਜ਼ੇ 'ਚ ਕਰੋ, ਸੰਭਾਲੋ, ਉੱਤੇ ਬੋਰਡ ਲਾਓ ਕਿ ਸਾਡੀ ਪ੍ਰਾਪਰਟੀ ਆ, ਉਹ ਵੀ ਨਹੀਂ ਕੁਛ ਕਰ ਰਹੇ।
ਨਹੀਂ, ਉਹ ਮੈਂ ਸਰਦਾਰ ਇੰਦਰਵੀਰ ਨਿੱਜਰ ਜੀ ਨੂੰ ਮੈਂ ਸੋਲਾਂ ਫਰਵਰੀ ਦੋ ਹਜ਼ਾਰ ਤੇਈ ਨੂੰ ਆ ਕੇ ਮਿਲਿਆ ਤਾਂ ਉਹਨਾਂ ਨੇ ਸਤਾਰਾਂ ਫਰਵਰੀ ਨੂੰ ਆਰਡਰ ਕਢਵਾ ਤੇ ਕਿ ਵੀ ਇਹ ਜਗ੍ਹਾ ਨੂੰ ਸੰਭਾਲਿਆ ਜਾਏ, ਇੱਥੇ ਇੱਕ ਬੋਰਡ ਲੱਗਿਆ ਜਾਏ। ਬੋਰਡ ਤਾਂ ਲਗਾਤਾ। ਇੱਕ ਤੀਜਾ ਦੂਜਾ ਕਰਿਆ ਕਿ ਰੈੱਡ ਐਂਟਰੀ ਹੋ ਜਾਏ, ਉਹ ਰੈੱਡ ਐਂਟਰੀ ਵੀ ਹੋ ਗਈ। ਤੀਸਰਾ ਇੱਕ ਕਿਹਾ ਐਸ ਐਸ ਪੀ ਸਾਹਿਬ ਨੂੰ ਕਿਹਾ ਵੀ ਡੀ ਸੀ ਤੋਂ ਸਾਹਿਬ ਤੋਂ ਆਰਡਰ ਕਢਵਾਇਆ ਕਿ ਇਹਦੇ ਬਣਦੀ ਕਾਨੂੰਨੀ ਕਾਰਵਾਈ ਕਰੀ ਜਾਏ, ਪਰ ਉਹਦੇ ਉੱਪਰ ਹਾਲੇ ਤੱਕ ਕੋਈ ਕਾਨੂੰਨੀ ਕਾਰਵਾਈ ਨਹੀਂ ਹੋਈ। ਜਦ ਕਿ ਇੱਕ ਰਿਪੋਰਟ ਡੀ ਸੀ ਆਫਿਸ ਪਟਿਆਲਾ ਨੇ ਐਫ ਸੀ ਆਰ ਨੂੰ ਭੇਜੀ ਆ ਸੱਤ ਪੇਜਾਂ 'ਤੇ, ਉਹਦੇ ਵਿੱਚ ਸਾਫ਼ ਲਿਖਿਆ ਕਿ ਜਿਹੜਾ ਗੈਰ ਕਾਨੂੰਨੀ ਢੰਗ ਨਾਲ ਇਹ ਸਾਰਾ ਜਿਹੜਾ ਜਗ੍ਹਾ ਅੱਗੇ ਵੇਚੀ ਗਈ ਹੈ ਔਰ ਇਹਦੇ ਵਿੱਚ ਸਰਕਾਰੀ ਪ੍ਰਸ਼ਾਸਨ ਦੇ ਬੰਦਿਆਂ ਦਾ ਪੂਰਾ ਪੂਰਾ ਹੱਥ ਹੈ। ਉਹਨਾਂ ਨੇ ਦੇਖਿਆ ਹੀ ਨਹੀਂ ਹੈਗਾ ਕਿ ਇਹ ਜਗ੍ਹਾ ਸਰਕਾਰੀ ਹੈ ਅਤੇ ਉਸਨੂੰ ਸ਼ਾਮਲਾ ਜਗ੍ਹਾ, ਇਹਨੂੰ ਅੱਗੇ ਕਿਵੇਂ ਵੇਚਤਾ।
ਤੁਹਾਡੀ ਮੇਨ ਮੰਗ ਕੀ ਹੈ ਅੱਜ ਦੀ ਡੇਟ 'ਚ?
ਮੈਂ ਤਾਂ ਕਿਹਾ ਪੰਜਾਬ ਮੇਰਾ ਤਰੱਕੀ ਕਰੇ, ਮੈਂ ਤਾਂ ਇਸੀ ਵਾਸਤੇ ਉਹ ਹਾਂ, ਉਹ ਬਣਦੀ ਕਾਨੂੰਨੀ ਕਾਰਵਾਈ ਕਰੇ ਅਤੇ ਉਹ ਤੋਂ ਦੇਖਿਆ ਤਾਂ ਕਿ ਇਹਨਾਂ ਹੋਰ ਕਿੰਨਾ ਮਸਲਾ ਗੜਬੜ ਕਰੀਏ ਵੀ ਹੈ।
ਨਹੀਂ, ਜੇ ਉਹ ਜਿਨ੍ਹਾਂ ਨੇ ਹੇਰਾਫੇਰੀ ਕੀਤੀ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਹੋਵੇ। ਤੇ ਹੁਣ ਹਾਈ ਕੋਰਟ 'ਚ ਮਾਮਲਾ ਪਹੁੰਚ ਗਿਆ, ਕੁਛ ਉਮੀਦ ਜਾਗੀ ਹੈ ਤੁਹਾਡੀ?
ਕਹਿੰਦੇ यहाँ तक आते आते सूख जाती हैं सभी नदियाँ, हमें मालूम है पानी यहाँ ठहरा होगा।
ਓਕੇ।
ਜਿੱਥੇ ਸਾਰੀਆਂ ਉਮੀਦਾਂ ਖਤਮ ਹੁੰਦੀਆਂ ਨਾ ਤਾਂ ਪਿਆਸ ਉਰੇ ਆ ਕੇ ਹਾਈ ਕੋਰਟ 'ਚ ਬੁਝਦੀ ਹੈ। ਤਾਂ ਬਾਕੀ ਤਾਂ ਹੁਣ ਤੁਹਾਡੇ ਉਰੇ ਚੰਗੇ ਚੰਗੇ ਖਤਮ ਹੋ ਜਾਣੇ ਉਰੇ ਤੱਕ ਆਉਂਦੇ। ਪਰ ਇਹ ਲੜਾਈ ਮੈਂ ਆਪਣੇ ਵਾਸਤੇ ਨਹੀਂ ਲੜ ਰਿਹਾ। ਜਦ ਤੁਸੀਂ ਆਪਣੇ ਦੇਸ਼ ਵਾਸਤੇ ਕੁਝ ਕਰਦੇ ਹੋ ਨਾ, ਫਿਰ ਤੁਹਾਡੇ 'ਚ ਜੋਸ਼ ਵੀ ਆਉਂਦਾ, ਫਿਰ ਤੁਹਾਨੂੰ ਅਫਸੋਸ ਵੀ ਨਹੀਂ ਹੁੰਦਾ ਕਿ ਯਾਰ ਮੈਂ ਕਿਉਂ ਇੰਨੇ ਪੈਸੇ ਖਰਚ ਰਿਹਾ।
ਤੇ ਐਵੇਂ ਦੇ ਮਾਮਲੇ ਤੁਸੀਂ ਪਹਿਲਾਂ ਵੀ ਉਜਾਗਰ ਕੀਤੇ ਕੋਈ ਖਾਸ?
ਨਹੀਂ ਨਹੀਂ, ਐਸਾ ਕੋਈ ਖਾਸ ਨਹੀਂ, ਇਹ ਜਿਹਾ ਟ੍ਰਿਕੀ ਮਾਮਲਾ ਤਾਂ ਹੈ ਜੀ।
ਫਿਰ ਇੱਥੇ ਕਿਉਂ ਧਿਆਨ ਗਿਆ ਤੁਹਾਡਾ? ਇੱਥੇ ਧਿਆਨ ਕਿਉਂ ਗਿਆ ਫਿਰ ਜਦੋਂ ਹੋਰ ਤੁਸੀਂ ਮਾਮਲੇ ਉਜਾਗਰ ਨਹੀਂ?
ਨਹੀਂ, ਜਦ ਬਚਪਨ ਤੋਂ ਹੀ ਕਹਿੰਦੇ ਆ ਲੋਕ ਕਿ ਦੇਸ਼ ਵਾਸਤੇ ਕੁਝ ਕਰੋ, ਦੇਸ਼ ਵਾਸਤੇ ਕੁਝ ਕਰੋ, ਹਰ ਵਾਰੀ ਲੋਕ ਭਗਤ ਸਿੰਘ ਜੀ ਦੀ ਇਕੱਲੀ ਫੋਟੋ ਲਗਾਉਣ ਨਾਲ ਨਹੀਂ ਕੋਈ ਗੱਲ ਬਣਦੀ, ਉਹਨਾਂ ਵਾਸਤੇ ਮਰਨ ਦਾ ਐਵੇਂ ਜਜ਼ਬਾ ਵੀ ਹੋਣਾ ਚਾਹੀਦਾ।
ਤੁਹਾਨੂੰ ਲੱਗਦਾ ਕਿ
ਮੈਨੂੰ ਦਫ਼ਤਰਾਂ 'ਚ ਬੁਲਾ ਕੇ ਧਮਕੀ ਦਿੰਦੇ ਆ, ਕਹਿੰਦੇ ਬਾਬਾ ਜੀ ਤੁਸੀਂ ਕਿਉਂ ਪੰਗੇ ਲੈਂਦੇ, ਤੁਹਾਡੇ ਪਰ ਟਰੱਕ ਚੜ੍ਹ ਜੂਗਾ ਤੁਹਾਡੇ 'ਤੇ, ਦੱਸੋ।
ਅੱਛਾ ਅੱਛਾ, ਤੇ ਤੁਹਾਨੂੰ ਕੋਈ ਪਰਵਾਹ ਨਹੀਂ?
ਕਹਿੰਦਾ ਮੈਂ ਉਹ ਜੇ ਮਰਨਾ ਤਾਂ ਦੇਸ਼ ਪਿੱਛੇ ਮਰਨਾ, ਕੀ ਫਰਕ ਪੈਂਦਾ।